ਜੀ ਕੱਚਾ ਘੜਾ ਝਰਾਂ ਵਿੱਚ ਕਿਉਂ ਖੁਰਿਆ ਤੇ ਕੀ ਕਰੀਏ ਟੁੱਟਿਆਂ ਤੀਰਾਂ ਦਾ, ਇਸ਼ਕ ਇਬਾਦਤ ਤੇ ਪਿਆਰ ਮੁਹੱਬਤ ਤੇ ਖੇਲ ਨੇ ਸਭ ਤਕਦੀਰਾਂ ਦਾ। ਐਸਾ ਪਰਮਾਤਮਾ ਦੀ ਇਬਾਦਤ ਹੈ, ਇਹ ਛੱਡੀ ਨਹੀਂ ਜਾ ਸਕਦੀ। ਕੁਛ ਮਰਜ਼ੀ ਬੰਦਾ ਕੋਸ਼ਿਸ਼ ਕਰ ਲੇ, ਠੀਕ ਆ। ਕਈ ਵਾਰੀ ਤਾਂ ਮਰਨ ਨੂੰ ਵੀ ਦਿਲ ਕਰਦਾ ਹੁਣ ਵੀ। ਚਮਕਣਗੇ ਖੋਟੇ ਸਿੱਕੇ ਬਾਪੂ ਤੂੰ ਦੇਖੀ ਬਹਿ ਕੇ, ਫਲ ਉਸਤਾਦਾਂ ਦੀਆਂ ਥੱਕੇ ਨੀ ਝਿੜਕਾਂ ਸਹਿ ਕੇ।
ਕਹਿੰਦੇ ਰਾਮ ਰਾਮ ਦੀ ਰੱਟ ਲਾਇਆਂ ਦਿਲ ਹਰਮੰਦਰ ਨਹੀਂ ਬਣਦਾ। ਕਹਿੰਦੇ ਰਾਮ ਰਾਮ ਦੀ ਰੱਟ ਲਾਇਆਂ ਦਿਲ ਹਰਮੰਦਰ ਨਹੀਂ ਬਣਦਾ। ਨੱਚਣ ਗਾਉਣ ਟੱਪਣ ਦੇ ਨਾਲ ਕੋਈ ਕੰਜਰ ਨਹੀਂ ਬਣਦਾ। ਪੂਰੇ ਚੰਨ ਤੋਂ ਪੁੰਨਿਆਂ ਦੀ ਰਾਤ ਪਛਾਣੀ ਜਾਂਦੀ ਹੈ, ਬੰਦੇ ਦੇ ਟੈਲੈਂਟ ਤੋਂ ਗੱਲਬਾਤ ਪਛਾਣੀ ਜਾਂਦੀ ਹੈ ਜੀ, ਬੰਦੇ ਦੇ ਟੈਲੈਂਟ ਤੋਂ ਗੱਲਬਾਤ ਪਛਾਣੀ ਜਾਂਦੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾਹ। ਤੇ ਤੁਹਾਨੂੰ ਪਤਾ ਦੋਸਤੋ, ਮੈਂ ਹਰ ਵਾਰ ਤੁਹਾਨੂੰ ਵੱਖਰੇ ਵੱਖਰੇ ਕਲਾਕਾਰ ਦੇ ਨਾਲ, ਆਰਟਿਸਟ ਦੇ ਨਾਲ ਮਿਲਣ ਦਾ ਮੌਕਾ ਜਿਹੜਾ ਦਿੰਦਾ ਰਹਿਣਾ। ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਦ ਇਹ ਚੀਜ਼ ਦੀ ਪਛਾਣ ਕੀਤੀ ਹੈ ਕਿ ਜਿਹੜੇ ਲੋਕ ਸੁਰ ਦੇ ਨੇੜੇ ਹੁੰਦੇ ਆ, ਅਕਸਰ ਉਹ ਰੱਬ ਦੇ ਵੀ ਨੇੜੇ ਹੀ ਹੁੰਦੇ ਨੇ, ਹਨਾ। ਤੇ ਇਹੋ ਜਿਹੇ ਸ਼ਖਸ ਸਾਡੇ ਨਾਲ ਅੱਜ ਮੌਜੂਦ ਨੇ, ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਸਾਡੇ ਚੈਨਲ ਦੇ ਵਿੱਚ। ਤੇ ਉਹ ਜਾਣਨਾ ਚਾਹੁੰਦੇ, ਪਹਿਲਾਂ ਗੱਲ ਤਾਂ ਆਪਣਾ ਨਾਂ ਤੋਂ ਸ਼ੁਰੂਆਤ ਕਰੀਏ ਵੀ ਆਪਣਾ ਨਾਮ ਜਿਹੜਾ ਹੈਗਾ ਆਪਣੇ ਦਰਸ਼ਕਾਂ ਨੂੰ ਜ਼ਰੂਰ ਚਾਨਣ ਪਾਓ ਜੀ।
ਜਿੰਨੇ ਵੀ ਸਾਹਮਣੇ ਦੇਖ ਰਹੇ ਨੇ, ਇੰਟਰਵਿਊ ਚੱਲ ਰਹੀ ਆ, ਵੀਰ ਜੀ ਕਰ ਰਹੇ ਆ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ
ਮੇਰਾ ਨਾਮ RAJ RANGILA ਜੀ।
ਜੀ।
ਮੇਰਾ ਨਾਮ ਰਾਜਵਿੰਦਰ ਸਿੰਘ ਆ।
ਰਾਜਵਿੰਦਰ ਸਿੰਘ, ਜਿਹੜਾ ਘਰਦਿਆਂ ਤੋਂ ਮਿਲਿਆ ਉਹ ਰਾਜਵਿੰਦਰ ਸਿੰਘ ਹੈ ਜੀ।
ਹਾਂ, ਜਿਹੜਾ ਘਰਦਿਆਂ ਤੋਂ ਮੇਰਾ ਰਾਜਵਿੰਦਰ ਸਿੰਘ ਤੇ ਸਿੰਗਿੰਗ ਦੇ ਤੌਰ ਤੇ RAJ RANGILA ਜੀ ਮੇਰਾ ਨਾਮ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਸੰਗੀਤ ਦੀ ਦੁਨੀਆ 'ਚ ਜਿਹੜੇ ਤੁਸੀਂ ਕਦਮ ਰੱਖੇ ਨੇ, ਮੰਨ ਲਓ ਕਿੰਨੀ ਉਮਰ ਤੋਂ ਜਿਹੜੀ ਸ਼ੁਰੂਆਤ ਹੋ ਗਈ ਤੇ ਕਿੱਥੋਂ ਇਹ ਚਿੱਟ ਲੱਗੀ ਤੁਹਾਨੂੰ?
ਤਕਰੀਬਨ 18 ਕੁ ਸਾਲ ਦੀ ਉਮਰ ਸੀ ਮੇਰੀ ਜੀ।
18 ਸਾਲ ਦੀ ਉਮਰ।
ਹਾਂਜੀ। ਸਕੂਲੀ ਗਾਉਂਦੇ ਸੀ, ਲੋਕ ਸੰਗੀਤ ਮੰਡਲੀ ਭਦੌੜ ਆ ਸਾਡੇ, ਪਹਿਲਾਂ ਉੱਥੇ ਗਾਉਂਦੇ, ਸਕੂਲੀ ਗਾਇਆ ਕਾਫੀ ਟਾਈਮ।
ਠੀਕ ਹੈ ਜੀ।
ਉਸ ਤੋਂ ਬਾਅਦ ਚਲੋ 9ਵੀਂ 10ਵੀਂ ਕਲਾਸਾਂ ਜਿਵੇਂ ਬੱਚਿਆਂ ਨੂੰ ਚੱਲੀਆਂ ਆਉਂਦੀਆਂ ਗੀਆਂ, ਉਸ ਤਰ੍ਹਾਂ ਵੱਡੇ ਹੋਏ, 18-20 ਸਾਲ ਦੀ ਉਮਰ ਹੋ ਗਈ।
ਹਾਂਜੀ,
ਸ਼ੌਂਕ ਸੀ ਬਹੁਤ ਜ਼ਿਆਦਾ, ਨਸ਼ਾ ਸੀਗਾ ਗਾਇਕੀ ਦਾ।
ਨਸ਼ਾ ਸੀਗਾ ਬਿਲਕੁਲ।
ਤੇ ਘਰ ਪਰਿਵਾਰ ਦੇ ਵਿੱਚ ਕੋਈ ਐਡਾ ਹੈ ਨਹੀਂ ਸੀ ਵੀ ਜਾਂ ਕੋਈ ਗਾਉਣ ਵਾਲਾ ਹੋਵੇ ਜਾਂ ਵਿਰਾਸਤ ਦੇ ਵਿੱਚੋਂ ਮਿਲੀ ਹੋਵੇ।
ਠੀਕ ਹੈ ਜੀ। ਹਾਂਜੀ ਹਾਂਜੀ
ਮਿਹਨਤ ਕਰਦੇ ਰਹੇ, ਹੌਲੀ ਹੌਲੀ ਵਰਕ ਬਣਦਾ ਰਿਹਾ, ਬਣਦਾ ਰਿਹਾ, ਇਸ ਤਰ੍ਹਾਂ ਸ਼ੁਰੂ ਹੋ ਗਿਆ ਦੌਰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਮੰਨ ਲਓ ਆਪਣੇ ਪਰਿਵਾਰ ਦੇ ਵਿੱਚ ਕਈ ਵਾਰ ਹੁੰਦਾ, ਜਿਵੇਂ ਸਾਨੂੰ ਚਿੱਟ ਲੱਗਦੀ ਹੈ, ਸਾਡੇ ਕੋਈ ਜਿਹੜੇ ਬਜ਼ੁਰਗ ਹੁੰਦੇ ਆ ਜਾਂ ਉਹ ਗਾਉਂਦੇ ਹੁੰਦੇ ਆ ਜਾਂ ਕੋਈ ਲਿਖਣ ਦਾ ਕੋਈ ਇਦਾਂ ਦਾ, ਸਾਡੇ ਘਰ 'ਚ ਕਈ ਵਾਰ ਕੋਈ ਸੰਗੀਤ ਹੁੰਦਾ, ਕੋਈ ਇਦਾਂ ਦੀ ਕੋਈ ਚਿੱਟ ਲੱਗੀ ਜਾਂ ਫਿਰ ਗੁਰੂ ਜੀ ਤੁਹਾਡੇ ਕਿਹੜੇ ਜਿਨ੍ਹਾਂ ਕੋਲ ਤੁਸੀਂ ਸਿੱਖੇ ਹੋ ਜਾਂ ਕਿਹਨਾਂ ਨੂੰ ਦੇਖ ਕੇ ਤੁਹਾਨੂੰ ਚਿੱਟ ਲੱਗੀ ਆ?
ਨਾ ਜੀ, ਘਰੋਂ ਤਾਂ ਦੇਖੋ ਕੋਈ ਵੀ ਨਹੀਂ ਕਹਿੰਦਾ ਹੁੰਦਾ ਹਨਾ। ਹਜੇ ਵੀ ਸਾਡੇ ਫਾਦਰ ਡੈਡੀ ਮੇਰੇ, ਉਹ ਠੇਕੇਦਾਰ ਆ, ਲੱਕੜਾਂ ਦਾ ਕੰਮ ਕਰਦੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਕਈ ਵਾਰੀ ਕਹਿੰਦੇ ਵੀ ਤੂੰ ਲੱਕੜ ਦਾ ਕੰਮ ਕਰ, ਮੈਂ ਕਿਹਾ ਨਹੀਂ ਵੀ ਮੈਂ ਇਹ ਕੰਮ ਨਹੀਂ ਕਰਨਾ, ਮੈਨੂੰ ਸ਼ੌਂਕ ਆ।
ਬਿਲਕੁਲ।
ਘਰੇ ਤਾਂ ਹੁਣ ਵੀ ਕਹਿੰਦੇ ਆ ਵੀ ਐਂ ਕਰਕੇ ਆਹ ਕੰਮ ਕਰ ਲਾ, ਪਰ ਨਹੀਂ, ਜਿਹੜੀ ਨਸ਼ਾ ਹੈਗਾ, ਗੱਲਬਾਤ ਆ ਹਨਾ, ਉਹ ਤਾਂ ਆਪਦਾ ਪੂਰਾ ਬੰਦਾ ਕਰ ਹੀ ਸਕਦਾ ਹੁੰਦਾ ਜਿਹੜਾ ਬਚਪਨ ਤੋਂ ਸ਼ੌਂਕ ਹੋਵੇ ਉਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਘਰੇ ਕੋਈ ਨਹੀਂ ਸੀ ਨਾ ਸੰਗੀਤ ਨਾਲ ਕੋਈ ਟੱਚ, ਨਾ ਕੋਈ ਲਿਖਦਾ, ਨਾ ਕੋਈ ਗਾਉਂਦਾ।
ਇਕੱਲੇ ਨੂੰ ਸ਼ੌਂਕ ਸੀ ਘਰ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਮੰਨ ਲਓ ਤੁਹਾਡੇ ਗੁਰੂ ਜੀ ਨੇ, ਜਿਨ੍ਹਾਂ ਨੂੰ ਤੁਹਾਨੂੰ ਦੇਖ ਕੇ ਚਿੱਟ ਲੱਗੀ ਜਾਂ ਜਿਨ੍ਹਾਂ ਕੋਲੋਂ ਤੁਸੀਂ ਸਿੱਖੇ ਹੋ, ਮੈਂ ਕਹਿੰਦਾ ਜ਼ਰੂਰ ਇੱਕ ਵਾਰੀ ਉਹਨਾਂ ਦਾ ਜਿਹੜਾ ਨਾਮ ਆ ਉਹਨਾਂ ਦਾ ਮੈਂਸ਼ਨ ਹੋ ਜੇ ਇੱਕ ਵਾਰੀ।
ਦੇਖੋ ਜੀ, ਗੱਲ ਇਹ ਹੈ ਵੀ ਮੈਂ ਇੱਕ ਐਸਟੀਡੀ ਤੇ ਕੰਮ ਕਰਦਾ ਸੀਗਾ ਭਦੌੜ।
ਹਾਂਜੀ ਹਾਂਜੀ।
ਗੁਪਤਾ ਐਸਟੀਡੀ।
ਹਾਂਜੀ।
ਉਦੋਂ ਐਸਟੀਡੀਆਂ ਦਾ ਵਰਕ ਸੀਗਾ ਸਾਰਾ।
ਹਾਂਜੀ।
ਮੈਂ ਉੱਥੇ ਕੰਮ ਕਰਦਾ ਸੀ। ਉੱਥੇ ਮੁੰਡਾ ਇੱਕ ਦਵਿੰਦਰ ਸਿੱਧੂ ਆਉਂਦਾ ਹੁੰਦਾ ਸੀ, ਜ਼ੁਲਫਕਾਰ ਅਲੀ ਕਹਿੰਦੇ ਉਹਨੂੰ।
ਠੀਕ ਹੈ ਜੀ।
ਉਹ ਮੇਰੇ ਕੋਲ ਆ ਕੇ ਫੋਨ ਕਰਦਾ ਤੇ ਮੇਰੇ ਨਾਲ ਇਹ ਗੱਲਾਂ ਬਾਤਾਂ ਕਰਦਾ ਰਹਿੰਦਾ। ਮੈਂ ਕਿਹਾ ਯਾਰ ਗਾਇਕੀ ਦਾ ਬਹੁਤ ਸ਼ੌਂਕ ਆ ਮੈਨੂੰ।
ਬਿਲਕੁਲ।
ਆਖਿਆ ਮੈਨੂੰ, ਮੈਂ ਕਿਹਾ ਮੈਨੂੰ ਗਾਉਣ ਦਾ ਬੜਾ ਸ਼ੌਂਕ ਆ। ਕਹਿੰਦਾ ਰਾਜ ਐਂ ਨਹੀਂ ਲੋਟ ਵੀ ਗਾਇਕੀ ਲੈਣ ਤਾਂ ਬਾਹਰ ਸੰਗੀਤ ਦੇ ਵਿੱਚ ਬਾਹਰ ਹੀ ਜਾਣਾ ਪੈਂਦਾ, ਰਹਿਣਾ ਪੈਂਦਾ ਨਾ, ਸਿੱਖਣਾ ਪੈਂਦਾ।
ਹਾਂਜੀ।
ਉਹਦੀ ਉਦੋਂ ਗੀਤ ਆਇਆ ਸੀ ਸ਼ਹਿਨਾਈਆਂ ਰੋਕੀਆਂ, ਪੈਰੀਟਾਊਨ ਕੰਪਨੀ ਦੇ ਵਿੱਚੋਂ।
ਸ਼ਹਿਨਾਈਆਂ ਰੋਕੀਆਂ। ਠੀਕ ਹੈ ਜੀ।
ਚਲੋ ਗੱਲ ਕੀ ਉਹਨੇ ਜੀ ਮੈਨੂੰ ਬਰਨਾਲੇ ਦਫ਼ਤਰ ਲੈ ਲਿਆ ਉਹਨਾਂ ਨੇ।
ਠੀਕ ਹੈ ਜੀ।
ਉੱਥੇ ਮੈਨੂੰ ਬਾਈ ਜੀ ਮਿਲੇ ਮੋਹਕਮ ਦਾਸੀ।
ਮੋਹਕਮ ਦਾਸੀ।
ਹਾਂਜੀ, ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਜਿੰਨੀ ਕਹਦੇ ਵੀ ਰੱਬ ਆ ਮੇਰੇ ਲਈ ਬਹੁਤ ਮੇਰੀ ਹੈਲਪ ਕੀਤੀ, ਹਰ ਇੱਕ ਥਾਂ ਤੋਂ ਮੇਰੀ ਮਿਹਨਤ ਕਰਵਾਈ।
ਹਾਂਜੀ।
ਤੇ ਜਿਹੜਾ ਮੇਰਾ ਮਾਹੌਲ ਸੀ, ਸ਼ੌਂਕ ਸੀ ਵੀ ਦੁਰਗਾ ਸਾਹਿਬ ਨੂੰ ਮੈਂ ਸਾਰਾ ਕੁਛ ਹੀ ਮੰਨਦਾ ਸੀ, ਮੈਂ ਬੜਾ ਪ੍ਰਭਾਵਿਤ ਸੀ ਉਹਨਾਂ ਦੀ ਗਾਇਕੀ ਤੋਂ, ਹੁਣ ਵੀ ਮੰਨਦਾ ਜੀ।
ਠੀਕ ਹੈ ਜੀ।
ਤੇ ਮਿਹਨਤ ਕੀਤੀ ਮੈਂ, ਸਾਰੇ ਮੈਨੂੰ ਕਹਿਣ ਲੱਗ ਵੀ ਤੂੰ ਹਨਾ ਵਧੀਆ ਵਰਕ ਕਰ ਰਿਹਾ ਗਾ, ਤੇ ਚਲੋ ਮਿਹਨਤ ਜਾਰੀ ਰੱਖੀ ਮੈਂ।
ਤੇ ਉਹਨਾਂ ਦੇ ਕੋਲ ਫਿਰ ਮੰਨ ਲਓ ਬਾਈ ਤੁਸੀਂ ਚਰਨੀ ਦੇ ਵਿੱਚ ਰਹਿ ਕੇ ਮੰਨ ਲਓ ਸੰਗੀਤ ਵੀ ਸਿੱਖਿਆ ਜਾਂ ਫਿਰ ਮੰਨ ਲਓ ਵੀ ਉਦਾਂ ਹੀ ਉਹਨਾਂ ਨੂੰ ਗੁਰੂ ਮੰਨਦੇ ਹੋ ਜੀ?
ਮੈਂ ਉਹਨਾਂ ਨੂੰ ਉੱਦਾਂ ਹੀ ਗੁਰੂ ਮੰਨ ਲਿਆ, ਕਿਉਂਕਿ ਸੰਗੀਤ ਦਾ ਬਾਈ ਮੋਹਕਮ ਜੀ ਨੇ, ਬਾਈ ਜ਼ੁਲਫਕਾਰ ਜੀ ਨੇ ਮੇਰੀ ਬਹੁਤ ਹੈਲਪ ਇਸ ਮਾਮਲੇ 'ਚ ਕੀਤੀ।
ਠੀਕ ਹੈ ਜੀ।
ਕਾਫੀ ਥਾਵਾਂ ਤੇ ਫਿਰ ਮੈਂ ਰਿਹਾ। ਚਲੋ ਗੁਰੂ ਏਕ ਤੇ ਜਿਵੇਂ ਕਹਿੰਦੇ ਹੁੰਦੇ ਨਾ, ਵਿੱਦਿਆ ਨੇਕ ਜਿੱਥੋਂ ਮਰਜ਼ੀ ਸਿੱਖੋ।
ਹਾਂਜੀ ਹਾਂਜੀ।
ਧਰਮਕੋਟ ਮੈਂ ਕਾਫੀ ਵਕਤ ਗੁਜ਼ਾਰਿਆ। ਫਿਰ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਬੜਾ ਪਿਆਰ ਮਿਲਿਆ ਮੈਨੂੰ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਕਾਫੀ ਟਾਈਮ ਵਕਤ ਗੁਜ਼ਾਰਿਆ ਮੈਂ। ਮੇਲਿਆਂ ਤੇ ਜਾਂ ਹੋਰ ਸਾਰੇ ਯਾਰ ਮਿੱਤਰ ਮਿਲਦੇ ਰਹੇ। ਮੈਂ ਰਿਣੀ ਰਹੂੰਗਾ ਹੁਸ਼ਿਆਰਪੁਰ ਦਾ, ਅੱਜ ਵੀ ਰਿਣੀ ਹਾਂ ਤੇ ਰਿਣੀ ਰਹੂੰਗਾ ਮਰਦੇ ਦਮ ਤੱਕ। ਤੇ ਹੁਣ ਵੀ ਸਿੱਖੀ ਜਾਂਦੇ ਯਾਰ।
ਠੀਕ ਹੈ ਜੀ। ਤੇ ਜਿਹੜਾ ਨਾ ਸਰ ਹੁਣ ਦਾ ਸਮਾਂ ਚੱਲ ਰਿਹਾ, ਜਿਹੜਾ ਹੁਣ ਦਾ ਦੌਰ ਚੱਲ ਰਿਹਾ, ਇਸ ਦੌਰ ਦੇ ਵਿੱਚ ਕੀ ਹੈ ਜਿਹੜੀ ਗਾਇਕੀ ਹੈ ਸਾਡੀ ਬਹੁਤ ਜ਼ਿਆਦਾ ਮੰਨ ਲਓ ਪਛੜੀ ਹੋਈ ਗਾਇਕੀ ਰਹਿ ਗਈ, ਕਿਉਂਕਿ ਹੁਣ ਤਾਂ ਜਿਹੜਾ ਦੌਰ ਜਿਹੜਾ ਚੱਲ ਰਿਹਾ ਕੋਈ ਰੈਪ ਵਗੈਰਾ ਦਾ ਚੱਲ ਰਿਹਾ, ਜਿਹੜਾ ਚੰਗਾ ਸੰਗੀਤ ਆ ਮੇਰੇ ਖਿਆਲ ਨਾਲ ਬਹੁਤ ਜ਼ਿਆਦਾ ਪਿੱਛੇ ਰਹਿ ਗਿਆ।
ਇਹ ਚੱਕਰ ਹੈ।
ਪਰ ਤੁਸੀਂ ਫਿਰ ਵੀ ਅੱਜ ਵੀ ਸੰਗੀਤ ਦੇ ਨਾਲ ਜੁੜੇ ਹੋਏ ਹੋ, ਤੇ ਇਹਦਾ ਕੀ ਮੇਨ ਰੀਜ਼ਨ ਕੀ ਸੀ ਇਹਦਾ ਮੇਨ?
ਦੇਖੋ ਜੀ, ਕੱਚਾ ਘੜਾ ਝਰਾਂ ਵਿੱਚ ਕਿਉਂ ਖੁਰਿਆ ਤੇ ਕੀ ਕਰੀਏ ਟੁੱਟਿਆਂ ਤੀਰਾਂ ਦਾ, ਇਸ਼ਕ ਇਬਾਦਤ ਤੇ ਪਿਆਰ ਮੁਹੱਬਤ ਤੇ ਖੇਲ ਨੇ ਸਭ ਤਕਦੀਰਾਂ ਦਾ। ਗਾਇਕੀ ਲਾਈਨ ਜਿਹੜੀ ਇਹ ਛੱਡੀ ਨਹੀਂ ਜਾ ਸਕਦੀ।
ਬਿਲਕੁਲ ਜੀ, ਬਿਲਕੁਲ।
ਬੰਦਾ ਆਪਦੇ ਆਪ ਨੂੰ ਸਰੀਰ ਤਾਂ ਛੱਡ ਦੂਗਾ, ਹਰ ਇੱਕ ਨਸ਼ਾ ਛੱਡਿਆ ਜਾ ਸਕਦਾ, ਤੇ ਜਿਹੜੀ ਗਾਇਕੀ ਲਾਈਨ ਹੈ ਇੱਕ ਐਸਾ ਪਰਮਾਤਮਾ ਦੀ ਇਬਾਦਤ ਹੈ, ਇਹ ਛੱਡੀ ਨਹੀਂ ਜਾ ਸਕਦੀ। ਕੁਛ ਮਰਜ਼ੀ ਬੰਦਾ ਕੋਸ਼ਿਸ਼ ਕਰ ਲੇ, ਠੀਕ ਆ।
ਜੀ।
ਕਈ ਵਾਰੀ ਤਾਂ ਮਰਨ ਨੂੰ ਵੀ ਦਿਲ ਕਰਦਾ ਹੁਣ ਵੀ, ਵੀ ਯਾਰ ਫਾਹਾ ਲੈ ਲਈਏ, ਖਤਮ ਹੋ ਜਾਈਏ, ਜੇ ਬਾਅਦ ਜਦੋਂ ਕਿਸੇ ਨੇ ਬਾਂਹ ਨਹੀਂ ਫੜੀ ਜਾਂ ਕਹਿੰਦੇ ਕੋਈ ਨਾ ਕਰਾਂਗੇ, ਬੇਫਿਕਰ ਰਹੋ, ਕੋਈ ਵੀ ਹਨਾ ਕਹਿੰਦਾ, ਤੇ ਮੁੜ ਕੇ ਕੁਛ ਵੀ ਨਹੀਂ ਆਊਟਪੁੱਟ ਰਿਜ਼ਲਟ ਨਿਕਲਦਾ ਹੈਗਾ।
ਹਾਂਜੀ। ਹਾਂਜੀ ਹਾਂਜੀ।
ਮਨ ਤਾਂ ਬਹੁਤ ਦੁਖੀ ਹੁੰਦਾ ਹੈਗਾ, ਪਰ ਕੋਸ਼ਿਸ਼ ਆ, ਮਿਹਨਤ ਆ ਜਾਰੀ ਆ, ਕਰੀ ਜਾਂਦੇ ਆ ਜੀ।
ਤੇ ਬਈ ਅਕਸਰ ਅਸੀਂ ਦੇਖਦੇ ਹਾਂ ਜਿਹੜੀ ਇਹ ਸੰਗੀਤ ਦੀ ਲਾਈਨ ਆ, ਬੇਸ਼ੱਕ ਲਿਖਣ ਵਾਲਾ ਹੋਵੇ, ਬੇਸ਼ੱਕ ਗਾਉਣ ਵਾਲਾ ਹੋਵੇ, ਬੇਸ਼ੱਕ ਕੋਈ ਫਿਲਮੀ ਅਦਾਕਾਰ ਹੋਵੇ, ਅਕਸਰ ਉਹ ਠੋਕਰਾਂ ਖਾ ਖਾ ਕੇ ਇੱਥੋਂ ਤੱਕ ਪਹੁੰਚਦੇ ਆ ਨਾ।
ਹਾਂਜੀ।
ਤੇ ਤੁਹਾਡੀ ਜ਼ਿੰਦਗੀ ਦੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਵਾਕਿਆ ਕੋਈ ਸਾਂਝਾ ਜ਼ਰੂਰ ਕਰਿਓ ਸਾਡੇ ਨਾਲ, ਜੇ ਕਿਤੋਂ ਤੁਹਾਨੂੰ ਠੋਕਰ ਮਿਲੀ ਆ, ਕਿਤੋਂ ਕੋਈ ਲਾਰੇ ਲੱਪੇ ਜ਼ਿਆਦਾਤਰ ਇਸ ਲਾਈਨ ਦੇ ਵਿੱਚ ਮਿਲਦਾ, ਕੋਈ ਇਦਾਂ ਦੀ ਕੋਈ ਠੋਕਰ ਸਾਂਝੀ ਕਰੋ ਜਿਹੜੀ ਅੱਜ ਤੱਕ ਨਹੀਂ ਭੁੱਲੀ ਗਈ ਤੁਹਾਡੇ ਕੋਲੋਂ।
ਬਿਲਕੁਲ।
ਦੇਖੋ, ਲਾਰਿਆਂ ਦਾ ਚੱਕਰ ਇਹ ਵੀ ਮੈਨੂੰ ਲਾਰਾ ਤਾਂ ਕਿਸੇ ਨੇ ਤਕਰੀਬਨ ਲਾਇਆ ਨਹੀਂ ਗਾ।
ਠੀਕ ਹੈ ਜੀ।
ਸਾਰੇ ਮੈਨੂੰ ਬਹੁਤ ਵਧੀਆ ਮੰਨਦੇ ਆ, ਬਹੁਤ ਪਿਆਰ ਕਰਦੇ ਆ। ਆਪਾਂ ਜਦੋਂ ਕਿਸੇ ਦਾ ਮਾੜਾ ਕੀਤਾ ਨਹੀਂ ਤਾਂ ਆਪਣਾ ਵੀ ਕੌਣ ਕਰੂਗਾ?
ਬਿਲਕੁਲ ਬਿਲਕੁਲ।
ਸਾਰੇ ਯਾਰਾਂ ਮਿੱਤਰਾਂ ਨਾਲ ਬਹੁਤ ਵਧੀਆ ਤੇ ਬਹੁਤ ਹੀ ਸਾਰੇ ਪਿਆਰ ਕਰਦੇ ਆ। ਲਾਰਾ ਕੁਛ ਨਹੀਂ, ਪਰ ਠੋਕਰਾਂ ਤਾਂ ਐ ਹੁੰਦੀਆਂ ਜਦੋਂ ਇਨਸਾਨ ਦੀ ਜ਼ਿੰਦਗੀ 'ਚ ਕੁਛ ਵੀ ਨਾ ਹੋਵੇ, ਇੰਨੀ ਮਿਹਨਤ ਕਰਕੇ ਤਾਂ ਠੋਕਰਾਂ ਹੀ ਹੁੰਦੀਆਂ।
ਬਿਲਕੁਲ ਬਿਲਕੁਲ।
ਠੋਕਰਾਂ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ ਗਾ। ਠੀਕ ਆ।
ਹਾਂਜੀ।
ਤੇ ਠੋਕਰਾਂ ਤੋਂ ਇਲਾਵਾ ਰਹੀ ਕੁਛ ਨਹੀਂ ਜਾਂਦਾ ਗਾ ਜ਼ਿੰਦਗੀ ਦੇ ਵਿੱਚ। ਬੰਦਾ ਮਿਹਨਤ ਕਰੀ ਜਾਂਦਾ, ਹੁਣ ਵੀ ਮਿਹਨਤ ਕਰੀ ਜਾਂਦੇ, ਕੋਸ਼ਿਸ਼ ਹੈ ਪਰਮਾਤਮਾ ਕਰੇ ਕੋਈ ਬਾਂਹ ਫੜ ਲੇ।
ਹਾਂਜੀ ਹਾਂਜੀ।
ਇਹ ਗੱਲ ਆ ਜੀ।
ਤੇ ਬਾਈ ਜਿਹੜਾ ਜ਼ਿਆਦਾਤਰ ਜਿਵੇਂ ਆਪਾਂ ਕਹਿੰਦੇ ਫੋਲੋ ਕਰਦੇ ਹਾਂ ਅਸੀਂ ਕਿਸੇ ਨੂੰ ਨਾ, ਕਿਸੇ ਵੀ ਪਰਸਨ ਤੋਂ ਅਸੀਂ ਪ੍ਰਭਾਵਿਤ ਹੁੰਦੇ ਹਾਂ, ਕਿਸੇ ਦੀ ਕਲਾਕਾਰੀ ਨੂੰ ਲੈ ਕੇ, ਕਿਸੇ ਦੀ ਅਦਾਕਾਰੀ ਨੂੰ ਲੈ ਕੇ, ਕਿਸੇ ਦੀ ਫਨਕਾਰੀ ਨੂੰ ਲੈ ਕੇ ਹਨਾ, ਅਸੀਂ ਉਹਨੂੰ ਆਪਣਾ ਆਈਡਲ ਚੁਣ ਲੈਂਦੇ ਵੀ ਅਸੀਂ ਉਹਦੇ ਵਰਗਾ ਬਣਨਾ ਚਾਹੁੰਦੇ ਹਾਂ ਅਕਸਰ ਹਨਾ। ਜਿਵੇਂ ਤੁਸੀਂ ਦੱਸਿਆ ਵੀ ਤੁਸੀਂ DURGA RANGILA ਭਾਜੀ ਨੂੰ ਜ਼ਿਆਦਾਤਰ ਗੁਰੂ ਜੀ ਮੰਨਦੇ ਹੋ, ਉਹਨਾਂ ਨੂੰ ਆਪਣਾ ਆਈਡਲ ਮੰਨਦੇ ਹਨਾ। ਤੇ ਬਾਈ ਫਿਰ ਗਾਉਂਦੇ ਜ਼ਿਆਦਾਤਰ ਮੰਨ ਲਓ ਤੁਸੀਂ ਹੈਗੇ ਉਹਨਾਂ ਦੀ ਲਾਈਨ ਦੇ ਉੱਪਰ ਹੀ ਚੱਲਦੇ ਹੋ ਤੁਸੀਂ ਉਦਾਂ ਤਾਂ?
ਬਿਲਕੁਲ ਜੀ।
ਤੇ ਮੈਂ ਚਾਹੁੰਦਾ ਬਾਈ ਜਿਹੜੇ ਸਾਡੇ ਦਰਸ਼ਕ ਵੀ ਦੇਖ ਰਹੇ ਨੇ ਵੀ ਦੋ ਦੋ ਬੋਲ ਜਿਹੜੇ ਮੈਂ ਕਹਿੰਦਾ ਹੋ ਜਾਣ, ਜਿਹੜੀ ਤੁਹਾਡੀ ਚੁਆਇਸ ਦੇ ਜਿਹੜੇ DURGA RANGILA ਸਾਹਿਬ ਦੇ ਗਾਏ ਹੋਏ ਆ। ਹਨਾ ਜੀ।
ਠੀਕ ਹੈ ਜੀ। ਬੇਦਰਦਾਂ ਨੂੰ ਕੀ ਸਮਝਾਈਏ ਤੇ ਜਿੰਨਾ ਨਹੀਂ ਲੱਗੀਆਂ ਦੀ ਸੌ, ਰੱਬ ਮਿਲਿਆ ਅਸੀਂ ਕੀ ਕਰਨਾ ਏ, ਜਦੋਂ ਵਿਛੜ ਗਏ ਨੇ ਯਾਰ। ਹਾਏ ਨੈਣਾਂ ਨਾਲ ਨੈਣ ਤਾਂ ਮਿਲਾਉਣੇ ਸਿੱਖ ਲਏ ਨੀ, ਤੇ ਦਿਲਾਂ ਨਾਲ ਦਿਲ ਵੀ ਵਟਾਉਣੇ ਸਿੱਖ ਲਏ ਨੀ। ਹਾਏ ਸਿੱਖ ਲੈਂਦੀ ਲਾਉਣੀਆਂ ਤੇ ਲਾਈਆਂ ਕਿਵੇਂ ਜਾਂਦੀਆਂ, ਨੀ ਸਿੱਖ ਲੈਂਦੀ ਲਾਉਣੀਆਂ ਤੇ ਲਾਈਆਂ ਕਿਵੇਂ ਜਾਂਦੀਆਂ, ਇਹ ਵੀ ਸਿੱਖ ਲੈਣਾ ਸੀ ਨਿਭਾਈਆਂ ਕਿਵੇਂ ਜਾਂਦੀਆਂ, ਇਹ ਵੀ ਸਿੱਖ ਲੈਣਾ ਸੀ ਨਿਭਾਈਆਂ ਕਿਵੇਂ ਜਾਂਦੀਆਂ।
ਬਾਈ ਦਰਦ ਬਹੁਤ ਆ ਤੁਹਾਡੀ ਆਵਾਜ਼ ਦੇ ਵਿੱਚ ਹਨਾ, ਇਹ ਕਿੱਥੋਂ ਮਿਲਿਆ ਤੁਹਾਨੂੰ ਜਿਹੜਾ ਇੰਨਾ ਦਰਦ ਆ? ਕੋਈ ਦਿਲ ਦਿਲ ਟੁੱਟਿਆ ਹੋਇਆ ਕੋਈ ਛੋਟੀ ਉਮਰੇ?
ਹਾਂ, ਦਿਲ ਟੁੱਟਣ ਵਾਲੀ ਗੱਲ ਨਹੀਂ, ਦਿਲ ਤਾਂ ਵੈਸੇ ਹੀ ਟੁੱਟ ਜਾਂਦਾ। ਕਲਾਕਾਰ ਤਾਂ ਫੁੱਲਾਂ ਦੀ ਸੁਗੰਧ ਵਰਗਾ ਹੁੰਦਾ ਹੈਗਾ।
ਬਿਲਕੁਲ ਜੀ ਬਿਲਕੁਲ।
ਉਹਨੂੰ ਤਾਂ ਮਾੜਾ ਜਿਹਾ ਕੋਈ ਬੰਦਾ ਕਹਿ ਦੇ ਕੁਛ ਤਾਂ ਊਂ ਹੀ ਟੁੱਟ ਜਾਂਦਾ ਹੈਗਾ।
ਹਾਂਜੀ ਹਾਂਜੀ।
ਦਿਲ ਟੁੱਟਣ ਵਾਲੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਮਿਹਨਤ ਹੀ ਇੰਨੀ ਕਰ ਲਈ, ਹੁਣ ਸਮਝ ਨਹੀਂ ਆਉਂਦੀ ਕਿਹੜੇ ਪਾਸੇ ਜਾਈਏ।
ਜੀ ਬਿਲਕੁਲ।
ਠੀਕ ਆ। ਏਆਰ ਬੀਟ ਤਾਰੀ ਭਾਜੀ ਤਪੇ ਤੋਂ, ਬਹੁਤ ਸਾਥ ਆ ਉਹਨਾਂ ਦਾ, ਮੈਨੂੰ ਬਹੁਤ ਸਾਥ ਦੇ ਰਹੇ ਆ।
ਹਾਂਜੀ। ਹਾਂਜੀ।
ਠੀਕ ਹੈ ਨਾ, ਉਹਨਾਂ ਕੋਲੇ ਇਸ ਵੇਲੇ ਮੈਂ ਉਹਨਾਂ ਕੋਲੇ ਰਹਿ ਰਿਹਾ ਹੈਗਾ।
ਬਿਲਕੁਲ ਜੀ।
ਬਹੁਤ ਸਹਿਯੋਗ ਹੈ ਨਾ, ਸੁਬਾਹ ਉੱਠਣਾ, ਕਹਿੰਦੇ ਰਿਆਜ਼ ਕਰ, ਕੋਈ ਗੱਲ ਨਹੀਂ, ਕੋਈ ਸਮਾਂ ਹੁੰਦਾ, ਟਾਈਮ ਹੁੰਦਾ ਹੈਗਾ।
ਹਾਂਜੀ।
ਬਿੰਦਰ ਭਾਜੀ ਭਾਈ ਰੂਪੇ ਤੋਂ, ਠੀਕ ਆ, ਗੁਰਮੇਲ ਭਾਜੀ ਆ, ਭਦੌੜ ਤੋਂ, ਹੋਰ ਜਿੰਨੇ ਯਾਰ ਮਿੱਤਰ ਬਾਈ ਸੇਵ ਕਰਕੇ, ਔਰ ਸਾਰੇ ਟੀਮ ਆ ਜਿੰਨੀ ਵੀ, ਰਾਜਦੀਪ ਜਿੰਨਾ ਗਰੁੱਪ ਆ, ਸਿੱਧੂ ਗਰੁੱਪ ਆ, ਸਾਰੇ ਮੁੰਡਿਆਂ ਦਾ ਬਹੁਤ ਪਿਆਰ ਆ, ਬਹੁਤ ਸਾਥ ਦੇ ਰਹੇ ਆ।
ਹਾਂਜੀ। ਹਾਂਜੀ।
ਤੇ ਬਾਕੀ ਮਾਲਕ ਤੇ ਦੇਖੋ ਕਿੱਧਰ ਨੂੰ ਲੈ ਕੇ ਜਾਂਦੀ ਗੱਲਬਾਤ।
ਤੇ ਜਿਵੇਂ ਬਾਈ ਹੁਣ ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਨੂੰ ਇੰਨਾ ਪਿਆਰ ਕਰਦੇ ਆ ਸਾਰੇ ਹਨਾ, ਸੰਗੀਤ ਨੂੰ ਖਾਸ ਕਰਕੇ ਲੈ ਕੇ, ਤੁਸੀਂ ਚੰਗਾ ਗਾਉਂਦੇ ਵੀ ਹੋ, ਬਾਕੀ ਚੰਗਾ ਗਾਉਂਦੇ ਹੋ ਤੁਸੀਂ, ਇਹ 'ਚ ਕੋਈ ਦੋ ਰਾਏ ਨਹੀਂ ਹੈ ਹਨਾ। ਤੇ ਪਰ ਜਦੋਂ ਤੁਹਾਡੀ ਉਮਰ ਛੋਟੀ ਸੀਗੀ, ਸ਼ੁਰੂਆਤ ਕਰੀ ਤੁਸੀਂ ਸੰਗੀਤ ਦੀ ਲਾਈਨ ਦੇ ਵਿੱਚ ਹਨਾ, ਉਦੋਂ ਔਕੜਾਂ ਕਿੰਨੀਆਂ ਕੁ ਆਈਆਂ ਤੁਹਾਨੂੰ?
ਔਕੜਾਂ ਦੇਖੋ ਜੀ, ਉਦੋਂ 8ਵੀਂ ਕਲਾਸ ਦੇ ਵਿੱਚੋਂ ਮੈਂ ਨਾ ਇੱਕ ਸਾਡੇ ਘਰਾਂ ਦੇ ਵਿੱਚ ਜਾਗਰਣ ਸੀਗਾ ਛੋਟਾ, ਚੌਂਕੀ ਕਹਿ ਸਕਦਾ, ਉਦੋਂ ਹਾਰਮੋਨੀਅਮ ਢੋਲਕੀ ਵੱਜਦੇ ਸੀਗੇ, ਜ਼ਿਆਦਾ ਪਤਾ ਨਹੀਂ ਸੀ ਹੁੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਤੇ ਮੈਂ ਉੱਥੇ ਗਿਆ, ਜਦੋਂ ਗਿਆ ਸਾਰੀ ਬੈਠੀ ਸੰਗਤ ਬੈਠੀ, ਚਲੋ ਗਾਈ ਜਾਂਦੇ, ਮੈਂ ਕਿਹਾ ਮੈਂ ਵੀ ਗਾਉਣਾ ਹੈਗਾ।
ਹਾਂਜੀ ਹਾਂਜੀ।
ਮੈਂ ਭੇਟ ਭੇਟ ਗਾਈ, ਹੁਣ ਤਾਂ ਯਾਦ ਨਹੀਂ ਤਕਰੀਬਨ ਮੇਰੇ। ਤੇ ਮੈਨੂੰ ਉਦੋਂ ਹੋਏ ਤਕਰੀਬਨ 25-30 ਕੁ ਰੁਪਏ, ਮੈਨੂੰ ਬੜੀ ਖੁਸ਼ੀ ਮਿਲੀ ਵੀ ਯਾਰ ਕਿਆ ਬਾਤ ਆ, ਇੰਨੇ ਪੈਸੇ ਹੋ ਗਏ ਮੈਨੂੰ ਨਾ।
ਅੱਛਾ ਜੀ। ਬਿਲਕੁਲ।
ਇੱਕ ਐਂ ਜਿਹੇ ਹੁੰਦੇ ਆ ਬੱਚਾ 8ਵੀਂ ਕਲਾਸ ਕਿੰਨਾ ਕੁ ਬੱਚੇ ਨੂੰ ਹੁੰਦਾ ਹੈਗਾ।
ਹਾਂਜੀ।
ਤੇ ਪਰਮਾਤਮਾ ਵੱਲੋਂ ਜਿਹੜੀ ਸੁਰ ਵਾਲੀ ਗੱਲਬਾਤ ਉਹ ਪਹਿਲਾਂ ਤੋਂ ਹੀ ਸੀਗੀ, ਬਚਪਨ ਤੋਂ ਹੀ, ਗੋਡ ਗਿਫਟ ਹੀ ਹੈ ਉਹ।
ਹਾਂਜੀ।
ਮੈਂ ਪਹਿਲਾਂ ਹੀ ਦੱਸਿਆ ਵੀ ਆਪਣੇ ਕਿਹੜਾ ਕੋਈ ਜ਼ਿਆਦਾ ਗਾਉਣ ਵਾਲਾ ਹੈਗਾ। ਹੁਣ ਤੱਕ ਵੀ ਮੰਮੀ ਡੈਡੀ ਵਰਗੇ ਦੁਖੀ ਆ ਹੈ ਨਾ, ਛੋਟਾ ਅਲੱਗ ਆ ਮੈਥੋਂ, ਦੁਖੀ ਹੁੰਦਾ ਵੀ ਸਾਡਾ ਬੱਚਾ ਕੁਛ ਬਣਿਆ ਨਹੀਂ ਜ਼ਿੰਦਗੀ ਦੇ ਵਿੱਚ, ਕਹਿ ਕੇ ਮੈਨੂੰ ਸੁਣਾਉਂਦੇ ਨਹੀਂ, ਮੈਨੂੰ ਪਤਾ ਹੈਗਾ ਵੀ ਮੈਨੂੰ ਕਹਿੰਦੇ ਨਹੀਂ ਗੇ, ਮੈਂ ਵੀ ਕੁਛ ਨਹੀਂ ਕਹਿੰਦਾ। ਮੈਂ ਇੰਨੀ ਮਿਹਨਤ ਕੀਤੀ, ਅੰਦਰੋਂ ਮੈਂ ਟੁੱਟ ਗਿਆ ਪੂਰਾ, ਦੁਖੀ ਹਾਂ। ਤੇ ਇੱਕ ਦਿਨ ਤਾਂ ਇਹ ਕੰਡੀਸ਼ਨ ਆ ਗਈ ਵੀ ਐਂ ਜੀ ਕਰੀ ਯਾਰ ਫਾਹਾ ਲੈ ਲਓ, ਪਰ ਫਿਰ ਵੀ ਆਪਦੇ ਆਪ ਨੂੰ ਸੰਭਾਲਿਆ ਵੀ ਨਹੀਂ ਚਲੋ ਕੋਈ ਟਾਈਮ ਦੀ ਬਾਤ ਆ ਹੈ ਨਾ, ਇੰਨੀ ਮਿਹਨਤ ਕਰਕੇ ਬੰਦਾ ਟੁੱਟ ਜੇ, ਇੰਨਾ ਵਰਕ ਬਣਾ ਕੇ, ਆਹ ਗੱਲ ਆ ਜੀ।
ਠੀਕ ਹੈ ਜੀ। ਤੇ ਬਾਈ ਮੈਨੂੰ ਮੰਨ ਲਓ ਜਿੰਨੀਆਂ ਤੁਹਾਡੀਆਂ ਗੱਲਾਂ ਦੇ ਵਿੱਚ ਥੋੜਾ ਦਰਦ ਲੁਕਿਆ ਹੋਇਆ, ਮੇਰਾ ਖਿਆਲ ਹੈ ਗਾਇਕੀ ਦੇ ਵਿੱਚ ਤੁਹਾਡਾ ਉਦੋਂ ਵੀ ਜ਼ਿਆਦਾ ਜਿਹੜਾ ਦਰਦ ਛਿਪਿਆ ਹੋਇਆ। ਤੇ ਕੋਈ ਜ਼ਿਆਦਾਤਰ ਇਹਦੇ ਨਾਲ ਨਾਲ ਸੰਗੀਤ ਦੇ ਹੋਰ ਤੁਸੀਂ ਕਿੱਦਾਂ ਦੀ ਜਿਹੜੀ ਟੇਸਟ ਨੂੰ ਪਸੰਦ ਕਰਦੇ ਹੋ, ਕਿੱਦਾਂ ਦਾ ਜਿਹੜਾ ਮੰਨ ਲਓ ਜਿਵੇਂ ਕੋਈ ਗਜ਼ਲ ਹੋ ਗਈ, ਜਿਵੇਂ ਤੁਸੀਂ ਸਾਨੂੰ ਹੁਣ ਸੈਡ ਗੀਤ ਸੁਣਾਇਆ ਸੀ ਇੱਕ ਨਾ ਇੱਦਾਂ ਦਾ, ਤੇ ਕੋਈ ਗਜ਼ਲ ਟਾਈਪ ਕੋਈ ਇੱਦਾਂ ਦਾ, ਜਾਂ ਫਿਰ ਕੋਈ ਹਿੰਦੀ, ਹੋਰ ਕੀ ਕੀ ਚੀਜ਼ ਜਿਹੜਾ ਤੁਸੀਂ ਗਾਉਣਾ ਪਸੰਦ ਕਰਦੇ ਹੋ ਜ਼ਿਆਦਾ?
ਮੈਂ ਜ਼ਿਆਦਾ ਸੈਡ ਹੀ ਪਸੰਦ ਕਰਦਾ ਜੀ।
ਜ਼ਿਆਦਾਤਰ ਸੈਡ ਪਸੰਦ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਹੋਰ ਕਿੰਨਾ ਕਿੰਨਾ ਨੂੰ ਫੋਲੋ ਕਰਦੇ ਹੋ ਤੁਸੀਂ?
ਮੇਰਾ ਇਹ ਚੱਕਰ ਹੈ, ਮੈਂ ਮੱਕਾ ਮਦੀਨਾ ਤੁਹਾਨੂੰ ਕਹ ਰਿਹਾ ਨਾ ਗੱਲ ਦੱਸਦੀ, ਮੇਰੇ ਐਂਡ ਉੱਥੇ ਜਾ ਕੇ ਵੀ ਮੈਂ ਗੁਰੂ ਜੀ ਨੂੰ, ਦੁਰਗਾ ਸਾਹਿਬ ਨੂੰ, ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਕਰਦਾ ਹੀ ਰਹੂੰਗਾ, ਵੀ ਸਾਰਾ ਕੁਛ ਉਹੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਮੈਂ ਉਹਨਾਂ ਨੂੰ ਦੇਖ ਕੇ ਸਾਰਾ।
ਤੁਸੀਂ ਦੁਰਗਾ ਸਾਹਿਬ ਨੂੰ ਇੰਨਾ ਪਿਆਰ ਕਰਦੇ ਹੋ ਤੇ ਉਹਨਾਂ ਨੂੰ ਡੈਡੀਕੇਟ ਕਰਦੇ ਹੋਏ ਕੋਈ ਇਦਾਂ ਦੇ ਦੋ ਬੋਲ ਹੋ ਜਾਣ ਜਿਹੜੇ ਤੁਸੀਂ ਉਹਨਾਂ ਨੂੰ ਸਪੈਸ਼ਲ ਉਹਨਾਂ ਦੇ ਲਈ।
ਬੇਦਰਦਾਂ ਨੂੰ ਕੀ ਸਮਝਾਈਏ, ਜਿਨ੍ਹਾਂ ਨਹੀਂ ਲੱਗੀ ਯਾਰ ਦੀ ਸਾਹ, ਰੱਬ ਮਿਲਿਆ ਅਸੀਂ ਕੀ ਕਰਨਾ ਏ।
ਜਦੋਂ ਵਿਛੜ ਗਏ ਨੇ ਯਾਰ, ਹਾਏ ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਈ ਏ, ਇੰਨਾ ਗੂੜਾ ਪਿਆਰ ਕਿਉਂ ਦਿਲੋਂ ਭੁਲਾ ਕੇ ਬਹਿ ਗਈ ਏ, ਹਾਏ ਭੁਲਾ ਕੇ ਬਹਿ ਗਈ ਏ। ਔਖਾ ਹੋ ਗਿਆ ਸਹਿਣਾ, ਹਾਏ ਔਖਾ ਹੋ ਗਿਆ ਸਹਿਣਾ, ਔਖਾ ਹੋ ਗਿਆ ਸਹਿਣਾ ਮਿਹਣਾ ਜੱਗ ਦਾ ਸੱਜਣਾ ਨੂੰ। ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ ਨੂੰ, ਨੀ ਕਾਲੇ ਪਾਣੀ ਵਰਗਾ, ਨੀ ਕਾਲੇ ਪਾਣੀ ਵਰਗਾ।
ਵਾਕਈ ਭਾਜੀ, ਜਦੋਂ ਤੁਸੀਂ ਗਾਉਂਦੇ ਆ ਤਾਂ ਉਹ ਰੰਗ ਜਿਹੜਾ ਤੁਹਾਡੀ ਆਵਾਜ਼ ਦੇ ਵਿੱਚ ਝਲਕਦਾ, ਉਹ ਦਰਦ ਵੀ ਝਲਕਦਾ। ਤੇ ਬਈ ਕਦੇ ਮੁਲਾਕਾਤ ਹੋਈ ਫਿਰ ਉਸਤਾਦ ਜੀਆਂ ਨਾਲ?
ਗੁਰੂ ਜੀ ਨਾਲ ਇੱਕ ਦੋ ਵਾਰੀ ਮੁਲਾਕਾਤ ਹੋਈ ਜੀ।
ਇੱਕ ਦੋ ਵਾਰੀ ਮੁਲਾਕਾਤ ਹੋ ਗਈ।
ਹਾਂ, ਇੱਕ ਵਾਰੀ ਮੇਲੇ ਤੇ ਤੇ ਇੱਕ ਵਾਰੀ ਪੈਰੀ ਟਾਊਨ ਆਉਂਦੇ ਹੁੰਦੇ ਸੀ ਗੁਰੂ ਜੀ, ਉਦੋਂ ਵੀ ਦਵਿੰਦਰ ਜੀ ਨਾਲ ਗਿਆ ਮੈਂ, ਜਿੱਥੋਂ ਉਹਨਾਂ ਤੋਂ ਸ਼ੌਂਕ ਲੱਗਿਆ ਜ਼ਿਆਦਾ ਮੈਨੂੰ।
ਠੀਕ ਹੈ ਜੀ।
ਹਾਂਜੀ।
ਤੇ ਬਈ ਦਰਸ਼ਕਾਂ ਦੀ ਝੋਲੀ ਦੇ ਵਿੱਚ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਹੜੇ ਜਿਹੜੇ ਮਤਲਬ ਗੀਤ ਪਾ ਰਹੇ ਹੋ? ਜ਼ਿਆਦਾਤਰ ਜਿਹੜੇ ਸੈਡ Song ਹੀ ਆਉਣਗੇ ਤੁਹਾਡੇ ਜਾਂ ਫਿਰ ਕੋਈ ਮੰਨ ਲਓ ਨੱਚਣ ਟੱਪਣ ਵਾਲੇ, ਕੋਈ ਫੋਕ, ਕਿੱਦਾਂ ਦਾ ਜਿਹੜਾ ਰੰਗ ਤੁਸੀਂ ਲੈ ਕੇ ਆ ਰਹੇ ਹੋ?
ਇੱਕ ਮੇਰਾ ਗੀਤ ਬਾਪੂ ਜੀ ਹੁਣ ਸਿਲੈਕਟ ਕੀਤਾ ਤਾਰੀ ਭਾਜੀ ਨੇ, ਬਿੰਦਰ ਭਾਜੀ, ਭਾਈ ਰੂਪੇ ਤੋਂ ਨੀਨਾ ਆਡੀਓ, ਗੁਰਮੇਲ ਭਾਜੀ, ਸਾਰਿਆਂ ਨੇ ਬਹਿ ਕੇ ਸਿਲੈਕਟ ਕੀਤਾ।
ਹਾਂਜੀ, ਠੀਕ ਹੈ ਜੀ।
ਕੋਸ਼ਿਸ਼ ਹੈ ਏਅਰ ਬੀਟ ਵੱਲੋਂ ਸਾਰਾ ਮਿਊਜ਼ਿਕ ਵਗੈਰਾ ਤਾਰੀ ਭਾਜੀ ਕਰ ਰਹੇ ਆ ਆਪ।
ਹਾਂਜੀ
ਕੋਸ਼ਿਸ਼ ਆ ਵੀ ਪਰਮਾਤਮਾ ਕਰੇ ਚਾਰ ਚੰਨ ਉਹਨੂੰ ਲੱਗ ਜਾਣ, ਕੋਈ ਬਾਂਹ ਫੜ ਲੇ ਜਾਂ ਕੋਈ ਵੀ ਮਾਹੌਲ ਬਣ ਜੇ। ਉਹ ਦੋ ਬੋਲ ਜੇ ਕਹੋ ਤਾਂ ਤੁਹਾਡੇ।
ਹਾਂਜੀ, ਹਾਂ ਬਿਲਕੁਲ ਸਰ, ਬਿਲਕੁਲ ਜ਼ਰੂਰ ਜੀ।
ਚਮਕਣਗੇ ਖੋਟੇ ਸਿੱਕੇ ਬਾਪੂ ਤੂੰ ਦੇਖੀ ਬਹਿ ਕੇ, ਹਲੇ ਉਸਤਾਦਾਂ ਦੀਆਂ ਥੱਕੇ ਨੀ ਝਿੜਕਾਂ ਸਹਿ ਕੇ। ਚਮਕਣਗੇ ਖੋਟੇ ਸਿੱਕੇ ਬਾਪੂ ਤੂੰ ਦੇਖੀ ਬਹਿ ਕੇ, ਹਲੇ ਉਸਤਾਦਾਂ ਦੀਆਂ ਥੱਕੇ ਨੀ ਝਿੜਕਾਂ ਸਹਿ ਕੇ। ਜਾਣੂਗੀ ਸਾਰੀ ਦੁਨੀਆ ਉਹ ਦਿਨ ਵੀ ਆਊਗਾ, ਬਾਪੂ ਤੇਰਾ ਪੁੱਤ ਨਿਕੰਮਾ ਹੀਰਾ ਅਖਵਾਊਗਾ, ਬਾਪੂ ਤੇਰਾ ਪੁੱਤ ਨਿਕੰਮਾ ਹੀਰਾ ਅਖਵਾਊਗਾ।
ਬਾਈ ਬਹੁਤ ਮਿਠਾਸ ਵੀ ਹੈਗੀ ਤੁਹਾਡੀ ਆਵਾਜ਼ ਦੇ ਵਿੱਚ, ਹੈ ਨਾ? ਤੇ ਜਿਹੜੀ ਤੁਹਾਡੀ ਆਵਾਜ਼ ਦੇ ਵਿੱਚ ਬਈ ਮਿਠਾਸ ਹੈ ਨਹੀਂ, ਤਾਂ ਇਹਦੇ ਪਿੱਛੇ ਜਿਹੜਾ ਸਾਨੂੰ ਦੱਸੋ ਵੀ ਕੀ ਚੱਕਰ ਹੈ, ਕਿੰਨਾ ਕੁ ਤੁਹਾਡਾ ਰਿਆਜ਼ ਹੋਇਆ ਹੁਣ ਤੱਕ?
ਰਿਆਜ਼ ਮੇਰਾ ਬਹੁਤ ਕਾਫੀ ਰਿਆਜ਼ ਆ ਜੀ, ਕਿਉਂਕਿ ਜਦੋਂ ਬਾਈ ਦਵਿੰਦਰ ਸਿੱਧੂ, ਬਾਈ ਮੋਹਕਮ ਜੀ ਵਰਗਿਆਂ ਕੋਲੇ ਮੈਂ ਸੀਗਾ, ਉਦੋਂ ਮੇਰਾ ਬਹੁਤ ਰਿਆਜ਼ ਹੁੰਦਾ ਸੀ।
ਹਾਂਜੀ
ਬਾਈ ਜੀ ਵੀ ਚਲੇ ਜਾਂਦੇ ਸੀ, ਦਵਿੰਦਰ ਬਾਈ ਵੀ ਇੱਧਰ ਨੂੰ ਆ ਜਾਂਦਾ ਸੀ ਭਦੌੜ ਤੋਂ ਬਰਨਾਲਿਓਂ, ਤੇ ਮੈਂ ਰਿਆਜ਼ ਕਰਦਾ ਸੁਬਾਹ, ਫਿਰ ਬਾਈ ਦਵਿੰਦਰ ਜੀ ਰਿਆਜ਼ ਕਰਾਉਂਦੇ।
ਹਾਂਜੀ,
ਦੇਖੋ ਜੀ, ਮੈਂ ਪੈਸੇ ਦੇ ਕੇ ਤਾਂ ਨਹੀਂ ਸਿੱਖਿਆ ਕਿਤੋਂ ਵੀ।
ਠੀਕ ਹੈ ਜੀ,
ਮੈਂ ਕੱਪੜੇ ਧੋਤੇ, ਭਾਂਡੇ ਮਾਂਜੇ, ਲੀੜੇ ਧੋਤੇ, ਮੈਂ ਉੱਥੋਂ ਸਿੱਖਿਆ ਗਾ।
ਠੀਕ ਹੈ ਜੀ,
ਇਸ ਕਰਕੇ ਚਲੋ ਜਿੰਨਾ ਵੀ ਗਾਈਦਾ ਵਧੀਆ ਹੈ ਨਾ। ਹੁਣ ਥੋੜ੍ਹਾ ਚਿਰ ਹੋ ਗਿਆ ਇੱਕ ਸਾਈਆਂ ਗੀਤ ਕਰਿਆ ਤਾਰੀ ਭਾਜੀ ਨੇ, ਮਾਰਕੀਟ 'ਚ ਦੇ ਰਿਹਾ ਥੋੜ੍ਹੇ ਦਿਨ ਤੱਕ, ਜੇ ਕਹੋ ਤਾਂ ਦੋ ਬੋਲ ਤੁਹਾਨੂੰ।
ਜ਼ਰੂਰ ਸਰ, ਜ਼ਰੂਰ ਜੀ।
ਤੂੰ ਨਚਾ ਲੈ ਚਾਹੇ ਕੱਚ ਉੱਤੇ, ਚਾਹੇ ਕੋਲਿਆਂ ਤੇ, ਚਾਹੇ ਤੂੰ ਨਚਾ ਲੈ ਕੰਡਿਆਂ ਤੇ, ਪਰ ਨਜ਼ਰ ਮਿਹਰ ਦੀ ਕਰ ਸਾਈਆਂ, ਜਿੰਦ ਹੋ ਗਈ ਹੋ ਕੇ ਠੰਡਿਆਂ। ਸਾਂਝਾ ਕਰਦੇ ਤੂੰ ਨਜ਼ਰ ਸਵੱਲੀ, ਮੈਂ ਲੋਕਾਂ ਲਈ ਮਜ਼ਾਕ ਬਣ ਗਈ। ਸਾਂਝਾ ਕਰਦੇ ਤੂੰ ਨਜ਼ਰ ਸਵੱਲੀ, ਮੈਂ ਲੋਕਾਂ ਲਈ ਮਜ਼ਾਕ ਬਣ ਗਈ। ਤੂੰ ਜੋ ਬੋੜਿਆ ਕੇ, ਹਾਂ ਤੂੰ ਜੋ ਬੋੜਿਆ ਕੇ ਰਹਿ ਗਿਆ ਮੈਂ ਕੱਲੀ, ਮੈਂ ਲੋਕਾਂ ਲਈ ਮਜ਼ਾਕ ਬਣ ਗਈ। ਸਾਂਝਾ ਕਰਦੇ ਤੂੰ ਨਜ਼ਰ ਸਵੱਲੀ, ਮੈਂ ਲੋਕਾਂ ਲਈ ਮਜ਼ਾਕ ਬਣ ਗਈ।
ਬਾਈ, ਬਹੁਤ ਸੋਹਣੇ ਜਿਹੜੇ ਤੁਹਾਡੇ ਗੀਤ ਹੁੰਦੇ ਨੇ, ਤੇ ਮੰਨ ਲਓ ਜਿਹੜੇ ਲਿਖਤ ਹੁੰਦੀ ਹੈ ਤੁਹਾਡੀ, ਇਹ ਵੀ ਖੁਦ ਹੀ ਕਰਦੇ ਹੋ ਜਾਂ ਫਿਰ ਮੰਨ ਲਓ ਕਿਸੇ ਰਾਈਟਰ ਤੋਂ ਲਿਖਵਾਇਆ ਜਾਂਦਾ ਗੀਤ ਤੁਹਾਡਾ?
ਨਾ ਜੀ, ਮੈਂ ਕਦੇ ਲਿਖਿਆ ਨਹੀਂ ਗਾ।
ਅੱਛਾ, ਲਿਖਿਆ ਨਹੀਂ ਤੁਸੀਂ ਕਦੇ, ਸਿਰਫ ਗਾਉਂਦੇ ਆ।
ਮੈਂ ਕਦੇ ਨਹੀਂ ਲਿਖਿਆ ਨਾ ਜੀ। ਆਹ ਜਿਹੜਾ ਸਾਈਆਂ ਗੀਤ ਆ, ਇਹ ਕੁੜੀ ਤਪੇ ਤੋਂ, ਕਿਰਨ ਸਿੱਧੂ, ਤੇ ਬਾਈ ਦੇ ਸਟੂਡੈਂਟ ਉੱਥੇ ਸਾਰੇ ਆਉਂਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਚਲੋ ਮੈਂ ਵੀ ਜਿੰਨੀ ਜੋਗਾ ਬਾਈ ਦੇ ਨਾਲ ਆ, ਤਿਆਰੀ ਹੈ ਨਾ ਸਾਰਿਆਂ ਦੀ ਕਰਵਾਈ ਦੀ ਆ।
ਹਾਂਜੀ ਹਾਂਜੀ।
ਇਹ ਉਹ ਗੁੜੀਆ ਦਾ ਗੀਤ ਲਿਖਿਆ ਵਾ ਕਿਰਨ, ਹਾਂ ਇਹ ਉਹਨਾਂ ਦਾ ਲਿਖਿਆ, ਬਹੁਤ ਅੱਛੀ ਕਲਮ ਬਹੁਤ ਆ।
ਅੱਛਾ, ਉਹਨਾਂ ਦਾ ਲਿਖਿਆ ਹੋਇਆ। ਬਹੁਤ ਸੋਹਣਾ ਲਿਖਿਆ ਜੀ।
ਜਿਹੜਾ ਬਾਪੂ ਤੇਰਾ ਪੁੱਤ ਨਿਕੰਮਾ, ਇਹ ਵੀ ਉਹਨਾਂ ਦਾ ਲਿਖਿਆ ਵਾ।
ਅੱਛਾ, ਉਹਨਾਂ ਦਾ ਲਿਖਿਆ ਹੋਇਆ ਜੀ।
ਹਾਂਜੀ ਹਾਂਜੀ, ਬਹੁਤ ਅੱਛਾ ਲਿਖਦੀ ਹੈ।
ਠੀਕ ਹੈ, ਉਹਦਾ ਵੀ ਜਿਹੜਾ ਕ੍ਰੈਡਿਟ ਜਿਹੜਾ ਜਾਂਦਾ ਕਿਰਨ ਸਿੱਧੂ ਨੂੰ ਜਾਂਦਾ, ਜਿਨ੍ਹਾਂ ਨੇ ਲਿਖਤ ਲਿਖੀ ਹੈ ਕੁੜੀ ਨੇ ਨਾ, ਬਹੁਤ ਸੋਹਣਾ ਲਿਖਦੀ ਹੈ ਕੁੜੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਈ, ਜਿਹੜੇ ਸਾਡੇ ਹੁਣ ਦੇ ਦੇਖਿਆ ਜਿਵੇਂ ਦੌਰ ਦੇ ਵਿੱਚ ਦੇਖਿਆ ਜਾਵੇ, ਜਿਹੜੇ ਮੰਨ ਲਓ ਮੁੰਡੇ ਕੁੜੀਆਂ ਨੇ ਨਵੀਂ ਉਮਰ ਦੇ ਹਨਾ, ਉਹ ਜਿਹੜੇ ਸੰਗੀਤ ਲਾਈਨ ਦੇ ਵਿੱਚ ਆਉਂਦੇ ਆ ਤਾਂ ਉਹ ਸਿੱਖਦੇ ਬੜਾ ਘੱਟ ਨੇ, ਕਿਉਂਕਿ ਅੱਜ ਕੱਲ੍ਹ ਕੀ ਹੁੰਦਾ, ਸਟੂਡੀਓ ਦੇ ਵਿੱਚ ਵੋਕਲਾਂ ਸਾਡੀਆਂ ਟਿਊਨ ਹੋ ਜਾਂਦੀਆਂ, ਕਹਿੰਦੇ ਗਾਉਣਾ ਬੜਾ ਸੁਖਾਲਾ ਹੋ ਗਿਆ ਨਾ।
ਹਾਂਜੀ,
ਤੇ ਉਹਨਾਂ ਦੇ ਲਈ ਬਾਈ ਮੈਂ ਕਹਿੰਦਾ ਜ਼ਰੂਰ ਇੱਕ ਮੈਸੇਜ ਹੋ ਜਾਏ ਜਾਂਦੇ ਜਾਂਦੇ, ਕਿਉਂਕਿ ਸਮਾਂ ਬਹੁਤ ਘੱਟ ਆ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਤੇ ਜਾਂਦੇ ਜਾਂਦੇ ਇੱਕ ਵਾਰੀ ਉਹਨਾਂ ਦੇ ਲਈ ਸਪੈਸ਼ਲ ਮੈਸੇਜ ਹੋ ਜੇ ਜਿਹੜੇ ਲੋਕ ਘੱਟ ਸਿੱਖਣਾ ਪਸੰਦ ਕਰਦੇ ਆ ਤੇ ਵੋਕਲਾਂ ਨੂੰ ਕਹਿੰਦੇ ਵੀ ਟੋਨ ਕਰਾ ਕੇ ਸਿੱਧਾ ਅਸੀਂ ਕਲਾਕਾਰ ਬਣ ਜਾਈਏ।
ਇਹੀ ਗੱਲ ਆ, ਸਿੱਖਣਾ ਤਾਂ ਜ਼ਰੂਰੀ ਲਾਈਫ ਦੇ ਵਿੱਚ ਜੀ, ਸਿੱਖੇ ਤੋਂ ਬਿਨਾਂ ਕੁਛ ਵੀ ਨਹੀਂ ਗਾ।
ਹਾਂਜੀ ਹਾਂਜੀ।
ਜਿੰਨਾ ਸਿੱਖਿਆ ਜਾਵੇ ਉਨਾ ਹੀ ਘੱਟ ਆ।
ਬਿਲਕੁਲ ਜੀ, ਬਿਲਕੁਲ।
ਮਿਹਨਤ ਤਾਂ ਮਿਹਨਤ ਆ, ਠੀਕ ਆ।
ਬਿਲਕੁਲ ਜੀ, ਬਿਲਕੁਲ।
2 ਦਿਨ ਲਾ ਕੇ ਵੀ ਮੈਂ ਕਲਾਕਾਰ ਬਣ ਗਿਆ, ਨਹੀਂ।
ਹਾਂਜੀ।
ਜਿਹੜੇ ਬੰਦੇ ਮਿਹਨਤ ਕਰਦੇ ਆ ਤਾਂ ਉਹ ਮਿਹਨਤ ਨਾਲ ਅੱਗੇ ਆਉਂਦੇ ਆ।
ਹਾਂਜੀ।
ਜਦੋਂ ਰਿਆਜ਼ ਨਹੀਂ ਕਰਨੀ ਤੇ ਫਿਰ ਗਾਇਕੀ ਦਾ ਜਾਂ ਹੋਰ ਮਾਹੌਲ ਦਾ ਕੀ ਫਾਇਦਾ। ਜਿਵੇਂ ਬਾਈ SONU SITO WALA, ਚਲੋ ਪਰਮਾਤਮਾ ਨੇ ਰਹਿਮਤ ਕੀਤੀ, ਆਪਾਂ ਇਹੀ ਕਹਾਂਗੇ ਨਾ, ਵਧੀਆ ਇਨਸਾਨ ਹੀ ਆ ਜਿਹੜੇ ਉਹਨੂੰ ਸਾਰਿਆਂ ਨੇ ਹੱਥ ਪਾਇਆ, ਚੱਕੀ ਫਿਰਦੇ, ਆਪਾਂ ਸਜਦਾ ਕਰਦੇ ਉਹਨਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅੱਡੋ ਅੱਡੀ ਸੋਚਾਂ। ਹੁਣ ਪਿਛਲੇ ਦਿਨਾਂ 'ਚ ਬਾਈ ਤਾਰੀ ਜੀ ਨੇ ਏਅਰਬੀਟ ਤੋਂ, ਉਹਨਾਂ ਨੇ ਨਸ਼ਿਆਂ ਪ੍ਰਤੀ ਇੱਕ ਮੈਥੋਂ Song ਥੋੜ੍ਹਾ ਜਿਹਾ ਕਹਿੰਦਾ ਕੋਈ ਨਸ਼ਿਆਂ ਪ੍ਰਤੀ ਰਾਜ ਗਾਈਏ, ਰਿਲੀਜ਼ ਕਰਨਾ ਗੀਤ, ਮਿਊਜ਼ਿਕ ਭਾਜੀ ਦਾ ਕਰਿਆ ਪਿਆ ਹੈਗਾ, ਉਹ ਦੋ ਬੋਲ ਜੀ ਕਹੋ ਤਾਂ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਜਿੱਥੇ ਨਦੀਆਂ ਦੁੱਧ ਦੀਆਂ ਅੱਜ ਨਸ਼ਾ ਥਿਆਵੇ, ਪੁੱਤ ਮਰ ਗਿਆ ਗੱਭਰੂ ਹਰ ਮਾਂ ਕੁਰਲਾਵੇ। ਦੇਣਾ ਪਊਗਾ ਦੋਸਤੋ, ਹਾਂ ਦੋਸਤੋ, ਹਾਂ ਦੋਸਤੋ, ਦੇਣਾ ਪਊਗਾ ਦੋਸਤੋ ਹੁਣ ਸੋਚ ਤੇ ਪਹਿਰਾ। ਖਤਰੇ ਵਿੱਚ ਪੰਜਾਬੀਓ ਪੰਜਾਬ ਹੈ ਮੇਰਾ, ਖਤਰੇ ਵਿੱਚ ਪੰਜਾਬੀਓ ਪੰਜਾਬ ਹੈ ਮੇਰਾ।
ਤੇ ਬਾਈ ਨੇ ਬਾ ਕਮਾਲ ਗੱਲ ਕਰੀ ਹੈ, ਕਿਉਂਕਿ ਸੰਗੀਤ ਦੇ ਨਾਲ ਨਾਲ ਹਨਾ ਇੱਕ ਬਹੁਤ ਵੱਡੀ ਜਿਹੜੀ ਸੇਧ ਦਿੱਤੀ ਹੈ ਤੁਸੀਂ ਨਸ਼ਿਆਂ ਪ੍ਰਤੀ ਖਾਸ ਕਰਕੇ ਹਨਾ, ਤੇ ਨਵੀਂ ਪੀੜ੍ਹੀ ਲਈ ਵੀ ਖਾਸ ਕਰਕੇ, ਕਹਿੰਦੇ ਜਿਵੇਂ ਛੇਵਾਂ ਦਰਿਆ ਸਾਡੇ ਨਸ਼ਿਆਂ ਦਾ ਵਗਦਾ ਨਾ, ਉਹਨਾਂ ਦੇ ਲਈ ਵੀ ਖਾਸ ਕਰਕੇ ਇਹ ਸਪੈਸ਼ਲੀ ਮੈਸੇਜ ਸੀਗਾ, ਬਹੁਤ ਸੋਹਣਾ ਮੈਸੇਜ ਲੱਗਿਆ ਹਨਾ ਜੀ। ਤੇ ਬਾਕੀ ਜਿਹੜੇ ਸਾਡੀ ਵੀਡੀਓ ਨੂੰ ਵੇਖਿਆ, ਤੁਹਾਨੂੰ ਬਾਈ ਦੀ ਗਾਇਕੀ ਕਿਦਾਂ ਦੀ ਲੱਗੀ ਹਨਾ, ਤੇ ਇਹ ਵੀ ਜ਼ਰੂਰ ਦੱਸਿਓ ਸਾਨੂੰ।
ਦੇਖੋ ਜੀ, ਇਹ ਚੱਕਰ ਆ ਵੀ ਉਹ ਮਿਹਨਤ ਵਾਲੀ ਗੱਲ ਆ ਗਈ ਹਨਾ।
ਹਾਂਜੀ ਹਾਂਜੀ।
ਵੀ ਸਾਰੇ ਵੀ ਮਿਹਨਤ ਨਾਲ ਅੱਗੇ ਆਉਣ ਤਾਂ ਬਹੁਤ ਹੀ ਵਧੀਆ ਗੱਲ ਆ। ਜਿਵੇਂ ਮੇਰਾ ਸਾਰਿਆਂ ਨੂੰ ਇਹੀ ਕਹਿਣਾ ਵੀ ਜਿਹੜੇ ਨਵੇਂ ਮੁੰਡੇ ਕੁੜੀਆਂ ਹਨਾ, ਸਾਰੇ ਮਿਹਨਤ ਕਰ ਰਹੇ ਆ, ਤਾਂ ਵਧੀਆ ਮੈਟਰ ਗਾਉਣ ਤਾਂ ਬਹੁਤ ਹੀ ਵਧੀਆ ਗੱਲ ਆ।
ਹਾਂਜੀ,
ਜੇ ਚੰਗਾ ਮੈਟਰ ਗਾਇਆ ਜਾਵੇ, ਚੰਗੇ ਸੁਰੀਲੇ ਬੰਦੇ ਨੂੰ ਸੁਣਿਆ ਜਾਵੇ, ਸੁਰੀਲਾ ਮੈਟਰ ਗਾਇਆ ਜਾਵੇ।
ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ,
ਤੇ ਐਂਡ ਤੇ ਮੈਂ ਦੋ ਬੋਲ ਸਰਦੂਲ ਸਾਹਿਬ ਦੇ ਜ਼ਰੂਰ ਤੁਹਾਡੇ ਰੂਬਰੂ ਕਰੂੰਗਾ, ਕਿਉਂਕਿ ਉਹਨੂੰ ਯਾਦ ਕਰੀ ਉਹਨੇ ਮੈਨੂੰ, ਹਾਂ ਕਹਿ ਰਹੇ ਸੀ।
ਜ਼ਰੂਰ ਜ਼ਰੂਰ ਸਰ, ਆਉਣ ਦੇ ਵੀ ਮੇਰੇ ਫੇਵਰੇਟ ਨੇ ਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਰਾਂਝੇ ਨੇ ਤਾਂ ਹੀਰ ਦੇ ਪਿੱਛੇ ਛੱਡਿਆ ਤਖਤ ਹਜ਼ਾਰਾਂ ਨੀ, ਪਰ ਸਾਨੂੰ ਤਾਂ ਤੇਰੇ ਪਿਆਰ ਚ ਅੜੀਏ ਭੁੱਲ ਗਿਆ ਜੱਗ ਸਾਰਾ ਨੀ।
ਵਾਹ, ਕੀ ਬਾਤ।
ਹਾਏ ਇੰਨਾ ਨਾ ਪਿਆਰ ਕਰ ਨੀ ਝੱਲਾ ਕਿਤੇ ਹੋ ਜਾਵਾਂ, ਰੱਬ ਨਾ ਕਰੇ ਨੀ ਮੈਂ ਕੱਲਾ ਕਿਤੇ ਹੋ ਜਾਵਾਂ। ਹਾਏ ਪਹਿਲੀ ਵਾਰੀ ਦੁਨੀਆ ਤੇ, ਪਹਿਲੀ ਵਾਰੀ ਦੁਨੀਆ ਤੇ ਨੀ ਹੋਊ ਐਡਾ ਕਹਿਰ ਨੀ, ਮੌਤ ਵੀ ਨੀ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ, ਮੌਤ ਵੀ ਨੀ ਆਉਣੀ ਮੈਨੂੰ ਤੇਰੇ ਤੋਂ ਬਗੈਰ ਨੀ।
ਨਹੀਂ, ਬਹੁਤ ਸੋਹਣਾ ਬਾਈ, ਬਾ ਕਮਾਲ ਬਾਈ ਦੀ ਗਾਇਕੀ ਹੈ ਨਾ। ਤੁਹਾਨੂੰ ਬਾਈ ਦੀ ਗਾਇਕੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank you, ਸ਼ੁਕਰੀਆ, ਮਿਹਰਬਾਨੀ।